ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਅੱਜ ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ। ਸ਼ਾਇਦ ਵੀਰ ਜੀ ਨੇ ਉਹਨਾਂ ਨੂੰ ਇੰਟਰਪ੍ਰੀਟੇਸ਼ਨ ਗਲਤ ਹੋ ਗਈ ਆ ਕਿ ਹਰਜਿੰਦਰ ਤੁਹਾਨੂੰ ਕੁਛ ਆਪਣੇ ਵਿਚਾਰ ਪੇਸ਼ ਕਰੂਗਾ। ਮੇਰੇ ਤਾਂ ਵਿਚਾਰ ਕੁਛ ਵੀ ਨਹੀਂ ਹੈ। ਪਰਮਾਤਮਾ ਦੇ ਚਰਨਾਂ ਵਿੱਚ ਮੈਂ ਉਸ ਤੋਂ ਵੱਡੀ ਗੱਲ ਕੋਈ ਕਰ ਨਹੀਂ ਸਕਦਾ। ਵੀਰ ਜੀ ਨੇ ਪਰਮਾਤਮਾ ਬਾਰੇ, ਆਪਾਂ ਸਾਰੀ ਹਰ ਸੰਗਤ ਨੇ ਪਰਮਾਤਮਾ ਬਾਰੇ ਸੁਣਿਆ। ਅੱਜ ਕੁਛ ਜ਼ਿਹਨ 'ਚ ਮੇਰੇ ਜੋ ਅੱਖਰ ਆ ਰਿਹਾ, ਜੋ ਰੁਤਬਾ ਜਾਂ ਪਰਮਾਤਮਾ ਦੇ ਚਰਨਾਂ ਦੇ ਨਾਲ ਜੋ ਪਿਆਰ ਜਾਂ ਜੋੜਿਆ, ਅੱਜ ਉਹ ਸ਼ਖਸ ਜਿਸ ਦੀ ਬਦੌਲਤ ਮੈਂ ਪਰਮੇਸ਼ਰ ਦੇ ਚਰਨਾਂ ਨਾਲ ਲੱਗਾ, ਉਹ ਚਾਹੇ ਉਹ ਦੁਨੀਆ ਨੂੰ ਅੱਜ ਛੱਡ ਗਏ ਆ, ਇਹ ਇੱਕ ਬਹੁਤ ਵੱਡਾ ਉਹਨਾਂ ਦਾ ਅਹਿਸਾਨ ਹੈ ਮੇਰੇ ਤੇ ਜੋ ਮੈਂ ਦੇ ਨਹੀਂ ਸਕਦਾ। ਇਹ ਉਹਨਾਂ ਦੀ ਬਦੌਲਤ ਸੀ। ਆਖਰੀ ਦਮ ਤੱਕ ਮੈਂ ਉਹਨਾਂ ਦਾ ਹਾਲ ਚਾਲ ਪੁੱਛਣ ਜਾਂਦਾ ਰਿਹਾ। ਉਹ ਪਰਮੇਸ਼ਰ ਦੀ ਗੱਲ ਕਰਦੇ ਸੀ, ਉਹਨਾਂ ਨੂੰ ਕੁਛ ਨਹੀਂ ਚੰਗਾ ਲੱਗਦਾ। ਬਾਅਦ 'ਚ ਉਹ ਚਿੱਠੀਆਂ ਕੱਢ ਕੇ ਬੈਠੇ ਰਹਿੰਦੇ, ਮਹਾਰਾਜ ਨੇ ਜੋ ਉਹਨਾਂ ਨੂੰ ਲਿਖਿਆ ਉਹਨਾਂ ਨੂੰ ਪੜ੍ਹਦੇ, ਬਰਾਗ ਕਰਦੇ ਤੇ ਕਦੀ ਕਦੀ ਆਪਣੇ ਆਪ ਨੂੰ ਕੋਸਦੇ ਵੀ ਕਿ ਉਹਨਾਂ ਨੇ ਮੈਨੂੰ ਐਡਾ ਰੁਤਬਾ ਦਿੱਤਾ, ਮੈਂ ਉਹਦੇ ਕਾਬਲ ਸ਼ਾਇਦ ਨਹੀਂ ਬਣ ਸਕਿਆ। ਤੇ ਕਦੀ ਕਦੀ ਮੈਨੂੰ ਸਵਾਲ ਕਰਨਾ, ਹਰਜਿੰਦਰ, ਉਹ ਮੈਨੂੰ ਆਪਣੇ ਚਰਨਾਂ 'ਚ ਲੈ ਵੀ ਜਾਣਗੇ? ਪਤਾ ਨਹੀਂ ਉਹਨਾਂ ਦੇ ਦਿਲ 'ਚ ਕੀ ਵਹਿਮ ਸੀ, ਕੀ ਸ਼ੱਕ ਸੀ। ਮੈਂ ਇਸ ਤੋਂ ਦੂਰ ਹਾਂ, ਪਰ ਹੇ ਪਰਮੇਸ਼ਰ, ਜੋ ਚਰਨਾਂ ਦੇ ਵਿੱਚ ਬੈਠੇ ਤੇਰੇ, ਉਹ ਜ਼ਰੂਰ ਇਹ ਸੁਣ ਰਹੇ ਹੋਣਗੇ। ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਦੂਸਰਾ ਅਕਸ਼ਰ ਇਸ ਸਾਰੇ ਦੇਣ ਨੂੰ ਪਰਿਵਾਰ ਦੇ ਤਿੰਨ ਭੂਆਂ ਦਾ, ਤਿੰਨ ਭੂਆ ਦੀ ਦੇਣ ਆ। ਸਭ ਤੋਂ ਵੱਡੀ ਭੂਆ ਮਹਾਰਾਜ ਜੀ ਦੀ ਭੈਣ ਦੀਪੋ ਭੂਆ ਜਿਹਨੂੰ ਕਹਿੰਦੇ ਹੋ ਤੁਸੀਂ, ਉਸ ਭੂਆ ਦੀ ਬਹੁਤ ਵੱਡੀ ਦੇਣ ਆ। ਉਹਦੀ ਬਦੌਲਤ ਅਸੀਂ ਇੱਥੇ ਜਦੋਂ ਜ਼ਮੀਨ ਲਈ ਆ, ਦਸ ਸਾਲ ਪੰਦਰਾਂ ਸਾਲ ਅਸੀਂ ਉਹਦੇ ਘਰ ਬੈਠ ਕੇ ਨਾਲੇ ਲੰਗਰ ਛਕਿਆ, ਨਾਲੇ ਆਪਣੀ ਖੇਤੀ ਕੀਤੀ। ਸਾਨੂੰ ਕੱਪੜੇ ਧੋਤੇ ਧੁਆਏ ਮਿਲੇ, ਸਾਨੂੰ ਰੋਟੀਆਂ ਪੱਕੀਆਂ ਪਕਾਈਆਂ ਮਿਲੀਆਂ। ਭਾਬੀ ਜੀ ਉਹ ਜਦੋਂ ਵੀ ਕਦੇ ਅਸੀਂ ਆਉਣਾ, ਉਹਨਾਂ ਨੇ ਆ ਕੇ ਸਾਡਾ ਹਾਲ ਚਾਲ ਤਾਂ ਕੀ ਪੁੱਛਣਾ ਸੀ ਉਹਨਾਂ ਨੂੰ, ਉਹਨਾਂ ਦਾ ਕੀ ਕਰਨਾ, ਉਹਨਾਂ ਨੇ ਸਾਡੇ ਕੱਪੜੇ ਧੋਣੇ, ਉਹਨਾਂ ਨੇ ਸਾਨੂੰ ਰੋਟੀ ਦਾ ਅਰੇਂਜ ਕਰਨਾ। ਉਸ ਪਰਿਵਾਰ ਦੀ ਅੱਜ ਤਾਈਂ ਛਾਪ ਸਾਡੇ ਸਿਰ ਤੇ ਆ, ਉਹ ਪਿਆਰ ਅੱਜ ਸਿਰ ਤੇ ਆ। ਚਾਹੇ ਭੂਆ ਜੀ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਨੇ ਆਪਣੇ ਬੱਚੇ, ਆਪਣੇ ਪੋਤੇ ਹਰਦੇਵ ਵੀਰ ਨੂੰ, ਹਰਵਿੰਦਰ ਨੂੰ, ਉਹਨਾਂ ਦੇ ਬੱਚਿਆਂ ਨੂੰ ਅੱਜ ਇਸ ਸਾਰਾ ਜੋ ਵੀ ਅਰੇਂਜ ਹੋਇਆ ਉਹਦੀ ਸੇਵਾ ਦੇ ਵਿੱਚ ਕੈਨੇਡਾ ਤੋਂ ਕੈਲਗਰੀ ਤੋਂ ਇੱਥੇ ਭੇਜਿਆ। ਦੂਜੇ ਭੂਆ ਜੀ ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਪਿਆਰ ਸਦਕਾ ਅੱਜ ਐਡਾ ਵੱਡਾ ਇਕੱਠ ਦਾ ਮਾਣ ਮਹਿਸੂਸ ਕਰ ਰਿਹਾ ਮੈਂ, ਜੇ ਬਹੁਤ ਵੱਡੀ ਕਥਨੀ ਨਹੀਂ, ਇਹ ਸਾਰੀ ਉਹਨਾਂ ਦੀ ਬਦੌਲਤ ਆ ਤੇ ਮੈਨੂੰ ਇੱਕ ਹੱਕ ਮਿਲਿਆ ਫੁੱਫੜ ਕਹਾਉਣ ਦਾ। ਇਹ ਉਹਨਾਂ ਦੀ ਬਦੌਲਤ ਆ ਕਿ ਅੱਜ ਹਰ ਸੰਗਤ ਦਾ ਬੱਚਾ, ਕੀ ਬਜ਼ੁਰਗ ਕੀ ਬੁੱਢਾ, ਜਦੋਂ ਉਹ ਫੁੱਫੜ ਜੀ ਦਾ ਨਾਂ ਲੈਂਦਾ, ਫੁੱਫੜ ਜੀ ਕਹਿੰਦਾ, ਤੇ ਮੈਨੂੰ ਏਦਾਂ ਲੱਗਦਾ ਮੈਂ ਵੀ ਉਹਦਾ ਬਹੁਤ ਵੱਡਾ ਕਰਜ਼ਦਾਰ ਹਾਂ। ਉਸ ਦੀ ਛਾਪ ਇਸ ਪਰਿਵਾਰ ਤੇ, ਮੇਰੇ ਤੇ ਬਹੁਤ ਵੱਡੀ ਛਾਪ ਆ। ਮੈਂ ਬਹੁਤ ਵੱਡਾ ਰਿਣੀ ਹਾਂ, ਮੈਂ ਸ਼ਾਇਦ ਇਹ ਕਰਜ਼ਾ ਪਤਾ ਨਹੀਂ ਜਨਮ ਤਾਂ ਲੈਣਾ ਨਹੀਂ ਹੈ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ ਜਾ ਕੇ, ਪਰ ਇਹ ਜਿਹੜਾ ਮੈਂ ਉਹਨਾਂ ਦਾ ਅਹਿਸਾਨ ਜ਼ਿੰਦਗੀ ਭਰ ਕੀ ਕਦੀ ਵੀ ਨਹੀਂ ਭੁੱਲ ਸਕਦਾ। ਉਹਨਾਂ ਨੇ ਜਿਨ੍ਹਾਂ ਬੱਚਿਆਂ ਨੂੰ ਜਨਮ ਦਿੱਤਾ, ਉਹਨਾਂ ਦੀ ਸਕੂਲਿੰਗ ਬਚਪਨ ਤੋਂ ਲੈ ਕੇ ਅੱਜ ਤਾਈਂ ਉਹ ਸੁੱਚੇ ਭੈਣ ਜੀ ਨੂੰ ਉਹਨਾਂ ਨੂੰ ਉਹਨਾਂ ਦੇ ਸਪੁਰਦ ਕਰ ਦਿੱਤਾ, ਜਿਹਨੂੰ ਅੱਜ ਤੱਕ ਉਸ ਸਿੱਖਿਆ ਦੇ ਉਹ ਉਸ ਸਕੂਲ 'ਚੋਂ ਪੜ੍ਹਾਈ ਕਰ ਰਿਹਾ ਹੈ। ਮੈਂ ਜੇ ਆਪਣਾ ਨਾਂ ਲਊਂਗਾ ਇਹਦੇ ਵਿੱਚ ਬਹੁਤ ਮੈਨੂੰ ਚੰਗਾ ਨਹੀਂ ਲੱਗੂਗਾ ਆਪਣੇ ਬੱਚਿਆਂ ਦੀ ਸਿਫਤ ਕਰਾਂ, ਪਰ ਇੱਕ ਸਿਫਤ ਮੈਂ ਆਪਣੇ ਬੱਚਿਆਂ ਦੀ ਨਹੀਂ ਕਰ ਰਿਹਾ, ਮੈਂ ਉਸ ਭੈਣ ਦੀ ਕਰ ਰਿਹਾ ਆਪਣੀ ਦੀ, ਮੈਂ ਉਸ ਭੂਆ ਜੀ ਦੀ ਕਰ ਰਿਹਾ ਜਿਹਨੂੰ ਤੁਸੀਂ ਭੂਆ ਜੀ ਛੋਟੇ ਕਹਿੰਦੇ ਆ। ਉਹਨਾਂ ਦੀ ਬਦੌਲਤ ਅੱਜ ਬੱਚਿਆਂ 'ਚ ਵੱਡਾ ਬੇਟਾ ਇੱਕ ਮਹੀਨੇ ਦੇ ਵਿੱਚ ਤਿੰਨ ਵਾਰੀ ਕੈਨੇਡਾ ਤੋਂ ਇੱਥੇ ਆਇਆ, ਸਿਰਫ ਤੁਹਾਡੀ ਆਓ ਭਗਤ ਕਰਨ ਦੇ ਲਈ, ਆਪਣੀ ਆ ਤੁਹਾਡੀ ਆਓ ਭਗਤ ਦੀ ਤਿਆਰੀ ਲਈ। ਮੈਂ ਜ਼ਿਆਦਾ ਕੁਛ ਨਹੀਂ ਕਹੂੰਗਾ। ਕਿਸੇ ਬੰਦੇ ਨੇ, ਸੰਗਤ ਦੇ ਬੰਦੇ ਨੇ ਕੋਈ ਗੱਲ ਹੋ ਗਈ, ਉਹ ਕਹਿੰਦਾ ਇਹ ਮੇਰਾ ਨਿੱਜੀ ਮਸਲਾ ਆ, ਇਹ ਮੇਰਾ ਨਿੱਜੀ ਮਸਲਾ ਆ।
ਓਏ ਮੇਰੇ ਵੀਰ ਜੀ, ਉਹ ਨਿੱਜੀ ਮਸਲਾ ਕੀ ਹੁੰਦਾ ਆ? ਇਹ ਨਿੱਜੀ ਗੱਲਾਂ ਆ। ਜਦੋਂ ਤੁਸੀਂ ਗਾਂਹ ਸੰਗਤ ਤੋਂ ਬਾਹਰ ਅਸੀਂ ਦੱਸਣਾ ਆਪਣੇ ਮਹਾਰਾਜ ਜੀ ਬਾਰੇ, ਅਕਾਲ ਪੁਰਖ ਬਾਰੇ ਪ੍ਰਚਾਰ ਕਰਨਾ, ਉੱਥੇ ਤੁਹਾਡੀ ਨਿੱਜੀ ਜ਼ਿੰਦਗੀ ਦਾ ਅਰਥ ਹੋਣਾ, ਉਹਨਾਂ ਨੂੰ ਪਤਾ ਲੱਗਣਾ। ਨਿੱਜੀ ਜ਼ਿੰਦਗੀ ਹਰੇਕ ਨੂੰ ਜਿਉਣ ਦਾ ਹੱਕ ਆ, ਪਰ ਉਹਦੇ ਵਿੱਚ ਇੱਕ ਮੋਰਲ ਅਖਲਾਕ ਚਾਹੀਦਾ ਆ, ਉਹਦੇ ਵਿੱਚ ਇੱਕ ਐਥਿਕ ਚਾਹੀਦਾ ਆ, ਜੋ ਸਾਡੇ ਸਾਰਿਆਂ ਦੇ ਵਿੱਚ ਨਹੀਂ ਹੈ। ਨਿੱਜੀ ਜ਼ਿੰਦਗੀ ਅਸੀਂ ਸਾਰੇ ਜਿਉ ਰਹੇ ਹਾਂ, ਪਰ ਉਹਦੇ ਵਿੱਚ ਜਿਹੜਾ ਅਖਲਾਕ ਦਾ ਅੱਖਰ ਆ, ਉਹ ਇਹਨਾਂ ਬੱਚਿਆਂ ਨੇ ਇਹ ਜਿਹੜੀ ਪੜ੍ਹਾਈ ਪੜ੍ਹੀ ਆ ਆਪਣੀ ਮਾਸੀ ਜੀ ਤੋਂ, ਉਹ ਉਹਦੇ ਵਿੱਚ ਉਹਨੇ ਐਥਿਕ ਭਰਿਆ, ਉਹਨੇ ਉਹਦਾ ਮੋਰਲ ਭਰਿਆ, ਉਹਦੇ ਵਿੱਚ ਜਿਊਣ ਦਾ ਢੰਗ ਦੱਸਿਆ। ਮੈਂ ਮਾਣ ਮਹਿਸੂਸ ਕਰਦਾ, ਮੈਂ ਉਹਨਾਂ ਬੱਚਿਆਂ ਤੋਂ ਕੋਈ ਐਕਸਪੈਕਟ ਨਹੀਂ ਕਰਦਾ। ਜੋ ਉਹਨਾਂ ਨੇ ਮੈਨੂੰ ਦੇ ਦਿੱਤਾ, ਉਸ ਤੋਂ ਜ਼ਿਆਦਾ ਮੈਂ ਲੈ ਹੀ ਨਹੀਂ ਸਕਦਾ ਤੇ ਉਸ ਤੋਂ ਵੱਡੀ ਕੋਈ ਗੱਲ ਨਹੀਂ ਹੈ। ਮੈਨੂੰ ਇੱਕ ਬੱਚੇ ਦੀ, ਵੱਡੇ ਦੀ ਯਾਦ ਆ ਰਹੀ ਆ ਗੱਲ। ਇੱਕ ਵਾਰੀ ਭੈਣ ਜੀ ਕੁਛ ਕ੍ਰਾਈਸਿਸ ਸੀਗੇ, ਕਿਉਂਕਿ ਉਹਨਾਂ ਨੇ ਸਾਰਾ ਕੁਝ ਆਪਣਾ ਅਰਪਣ ਪਰਮੇਸ਼ਰ ਅਕਾਲ ਪੁਰਖ ਨੂੰ ਕੀਤਾ ਆ। ਉਹ ਕੁਛ ਪੈਸੇ ਤੇ ਲੈਵਲੋਂ ਕ੍ਰਾਈਸਿਸ ਸੀ। ਮੇਰੇ ਲਾਗੇ ਬੈਠਾ, ਕਹਿੰਦਾ, ਡੈਡੀ, ਕਹਿੰਦਾ ਮੇਰੀ ਖਾਹਿਸ਼ ਆ, ਜੇ ਮੇਰੀ ਮਾਸੀ ਨੂੰ ਕੋਈ ਸਮੱਸਿਆ ਹੋਵੇ ਤੇ ਕਹਿੰਦਾ ਮੇਰਾ ਦਿਲ ਕਰਦਾ ਮੈਂ ਸਾਰਾ ਕੁਝ ਵੇਚ ਕੇ ਕਹਿੰਦਾ ਉਹਨਾਂ ਦੇ ਅੱਗੇ ਰੱਖ ਲਵਾਂ, ਉਸ ਤੋਂ ਵੱਡੀ ਖੁਸ਼ੀ ਮੈਨੂੰ ਹੋਰ ਕਿਤੇ ਨਹੀਂ ਮਿਲ ਸਕਦੀ। ਮੈਂ ਮਾਣ ਮਹਿਸੂਸ ਕਰ ਸਕਦਾ ਹਾਂ, ਮੈਨੂੰ ਕੁਛ ਨਹੀਂ ਚਾਹੀਦਾ ਉਹਨਾਂ ਬੱਚਿਆਂ ਤੋਂ, ਜੋ ਪਰਮਾਤਮਾ ਨੇ ਉਹਨਾਂ ਨੂੰ ਦੇ ਦਿੱਤਾ, ਇਸ ਤੋਂ ਵੱਡੀ ਨਾ ਮੇਰੇ ਲਈ ਕੋਈ ਗੱਲ ਆ ਤੇ ਨਾ ਉਹ ਕੋਈ ਦੇਣ ਆ। ਸਾਰਾ ਪਰਿਵਾਰ, ਤਿੰਨੇ ਬੱਚੇ ਕੈਨੇਡਾ ਆਪਣੇ ਕੰਮ ਕਾਰ ਨੂੰ ਛੱਡ ਕੇ ਇੱਥੇ ਆ ਕੇ ਤੁਹਾਡੀ welcome ਕਰਨ ਦੇ ਲਈ ਵੀਹਾਂ ਪੱਚੀਆਂ ਦਿਨਾਂ ਤੋਂ ਬੈਠੇ ਆ ਇੱਥੇ ਕਿ ਸੰਗਤ ਨੇ ਆਉਣਾ, ਉਹਨਾਂ ਦੀ ਤਿਆਰੀ ਕਰੀਏ ਅਸੀਂ, ਅਸੀਂ ਕਿੱਦਾਂ ਉਹਨਾਂ ਨੂੰ ਜੀ ਆਇਆਂ ਕਰਨਾ। ਮੈਨੂੰ ਮੋਰਲ ਅਖਲਾਕ ਦੀ ਗੱਲ ਯਾਦ ਆ। ਮੇਰੀ ਬੇਟੀ ਗੁਰਪ੍ਰੀਤ, ਉਹ ਜਦੋਂ ਜਨਮ ਤੋਂ ਲੈ ਕੇ ਅੱਜ ਤਾਈਂ ਬੱਚੇ ਸੁੱਚੇ ਭੈਣ ਜੀ ਦੇ ਸਪੁਰਦ ਆ, ਉੱਥੋਂ ਹੀ ਸਕੂਲਿੰਗ ਹੋ ਰਹੀ ਆ ਉਹਨਾਂ ਦੀ, ਉੱਥੇ ਹੀ ਪੜ੍ਹਾਈ ਹੋ ਰਹੀ ਆ, ਉੱਥੇ ਹੀ ਸਾਰਾ ਕੁਝ ਹੋ ਰਿਹਾ। ਉਹ ਕਦੀ ਕਦੀ ਇਤਰਾਜ਼ ਕਰਨਾ, ਡੈਡੀ ਮਾਸੀ ਜੀ ਦਾ ਕੰਟਰੋਲ ਬਹੁਤ ਜ਼ਿਆਦਾ। ਬਚਪਨ ਦੀਆਂ ਲਾਲਸਾਵਾਂ, ਬਚਪਨ ਦੇ ਹੁਲਾਰੇ, ਜਵਾਨੀ ਦੇ ਹੁਲਾਰੇ ਕਦੀ ਕਦੀ ਬੰਦੇ ਨੂੰ ਬਾਗੀ ਬਣਾ ਦਿੰਦੇ ਆ।
ਪਰ ਅੱਜ ਜਦੋਂ ਕਦੀ ਵੀ ਮੇਰੇ ਨਾਲ ਗੱਲ ਕਰਦੀ ਆ, ਉਹ ਕਹਿੰਦੀ, ਡੈਡੀ, ਜੋ ਮੈਨੂੰ ਮੇਰੀ ਮਾਸੀ ਨੇ ਦੇ ਦਿੱਤਾ, ਮੈਂ ਸ਼ਾਇਦ ਉਹਦਾ ਦੇਣ ਕਦੀ ਵੀ ਨਾ ਦੇ ਸਕਾਂ। ਉਹਦਾ ਆਪਣਾ ਬੱਚਿਆਂ ਤੇ ਕੰਟਰੋਲ, ਉਹਦਾ ਬੱਚਿਆਂ ਨੂੰ ਅਗਾਂਹ ਤੋਰਨਾ, ਸਿੱਖਿਆ ਦੇਣੀ, ਉਹ ਸਾਰਾ ਕੁਝ ਆਪਣੀ ਮਾਸੀ ਦੀ ਬਦੌਲਤ। ਸੋ ਇਸ ਕਰਕੇ ਮੈਂ ਆਪਣੇ ਸਾਰੇ ਵੀਰਾਂ ਨੂੰ ਇੱਕ ਸੰਦੇਸ਼ ਨਹੀਂ, ਕਿਉਂਕਿ ਉਹ ਸਾਰਾ ਕੁਝ ਮੇਰੇ 'ਚ ਵੀ ਨਹੀਂ ਹੈ ਜੋ ਮੈਂ ਕਹਿਣਾ ਚਾਹੁੰਦਾ ਹਾਂ। ਬੱਚਿਆਂ ਨੂੰ ਪਹਿਲਾਂ ਮਹਾਰਾਜ ਦੇ ਜਿੰਨੇ ਵੀ ਅਸੂਲ ਆ, ਤੁਸੀਂ ਜਿੰਨੀਆਂ ਲਿਖਤਾਂ ਪੜ੍ਹ ਕੇ ਉਹਨਾਂ ਨੂੰ ਸੁਣਾਉਂਦੇ ਆ, ਉਹਨਾਂ ਬਾਰੇ ਦੱਸਦੇ ਆ, ਉਹਦੇ ਬਹੁਤ ਵੱਡੇ ਅਰਥ ਆ। ਪਰ ਉਦੋਂ ਵੀ ਵੱਡੇ ਅਰਥ ਆ ਜਦੋਂ ਤੁਸੀਂ ਮਹਾਰਾਜ ਦੇ ਜਿਹੜੇ ਪਹਿਲਾਂ ਬੇਸਿਕ ਆ, ਜਿੱਥੋਂ ਊੜੇ ਆੜੇ ਤੋਂ ਸ਼ੁਰੂ ਕਰੀਦਾ, ਉਹ ਅਸੂਲਾਂ ਦੀ ਗੱਲ ਕਰੋ, ਉਹ ਉਹਨਾਂ ਨੂੰ ਅਸੂਲਾਂ ਬਾਰੇ ਦੱਸੋ ਪਰਮੇਸ਼ਰ ਦੇ, ਉਸ ਤੋਂ ਅੱਗੇ ਫਿਰ ਉਹ ਚੱਲ ਸਕਣਗੇ। ਅਸੀਂ ਬਹੁਤ ਵੱਡੀਆਂ ਵੱਡੀਆਂ ਗੱਲ ਕਰਕੇ ਅਸੀਂ ਇੱਕ ਆਪਣੇ ਆਪ ਨੂੰ ਸ਼ੋਅ ਕਰਨ ਲਈ ਅਸੀਂ ਬਹੁਤ ਕੁਝ ਜਾਣਦੇ ਹਾਂ ਮਹਾਰਾਜ ਜੀ ਬਾਰੇ, ਉੱਥੋਂ ਨਹੀਂ ਤੁਸੀਂ ਸ਼ੁਰੂ ਕਰਨਾ। ਮਹਾਰਾਜ ਦਾ ਬੇਸਿਕ ਫੰਡਾ, ਜਿਹੜੇ ਅਸੂਲ ਮਹਾਰਾਜ ਨੇ ਬਣਾਏ ਆ, ਉਹਦੇ ਵਿੱਚੋਂ ਤੁਹਾਡਾ ਐਥਿਕ ਅਖਲਾਕ ਵੀ ਆ ਜਾਂਦਾ। ਜੇ ਅੱਜ ਦੁੱਖ ਦੀ ਗੱਲ ਆ, ਸਾਡੀ ਸੰਗਤ ਦੇ ਵਿੱਚ ਕਿੰਨੇ ਤਲਾਕਾਂ ਦਾ ਤਲਾਕ ਦਾ ਰੁਝਾਨ ਕਿਸ ਤਰ੍ਹਾਂ ਸ਼ੁਰੂ ਹੋਇਆ? ਸਿਰ ਨੀਵਾਂ ਹੁੰਦਾ ਆ। ਅਸੀਂ ਚਾਹ ਨਹੀਂ ਪੀਂਦੇ, ਅਸੀਂ ਕੋਈ ਨਸ਼ਾ ਨਹੀਂ ਕਰਦੇ। ਇਹ ਪਰਮੇਸ਼ਰ ਦੀ ਬਹੁਤ ਵੱਡੀ ਦੇਣ ਆ। ਅੱਜ ਕੱਲ੍ਹ ਸਮਾਜ ਦੇ ਵਿੱਚ ਜੇ ਬਹੁਤ ਵੱਡੀ ਪ੍ਰੋਬਲਮ ਆ, ਜੇ ਬਹੁਤ ਵੱਡੀ ਸਮੱਸਿਆ ਆ, ਜਦੋਂ ਕੋਈ ਰਿਸ਼ਤੇ ਦੀ ਗੱਲ ਕਰਦਾ, ਪਹਿਲਾਂ ਉਹ ਚੈੱਕ ਕਰਦਾ ਕਿ ਬੱਚਾ ਕੋਈ ਨਸ਼ਾ ਤਾਂ ਨਹੀਂ ਕਰਦਾ। ਪਰਮੇਸ਼ਰ ਦੀ ਬਹੁਤ ਵੱਡੀ ਇਹ ਦੇਣ ਆ ਜਿਹਦੇ ਅਸੀਂ ਰਿਣੀ ਆ ਬਹੁਤ ਜ਼ਿਆਦਾ। ਪਰ ਉਸ ਤੋਂ ਵੀ ਵੱਡਾ ਅਸੀਂ ਆਪਣਾ ਐਥਿਕ, ਅਸੀਂ ਮੋਰਲ ਨੂੰ ਵੱਡਾ ਕਰੀਏ। ਆਮ ਜਨਤਾ 'ਚ ਜਦੋਂ ਅਸੀਂ ਤੁਰੇ ਫਿਰੀਏ ਤੇ ਲੋਕੀ ਸਾਨੂੰ ਪੁੱਛਣ, ਇਹ ਕਾਨੂੰਨ ਕਾਇਦੇ ਤੁਸੀਂ ਕਿੱਥੋਂ ਸਿੱਖੇ ਆ? ਅਸੀਂ ਜੇ ਸਾਡਾ ਕਰੈਕਟਰ, ਜੇ ਸਾਡਾ ਲੋਕਾਂ ਪ੍ਰਤੀ ਲੈਣ ਦੇਣ ਜਾਂ ਕਿਸੇ ਲੋਕਾਂ ਪ੍ਰਤੀ ਸਾਡਾ ਰਵੱਈਆ ਜੇ ਇਹ ਠੀਕ ਨਹੀਂ ਹੋਊਗਾ, ਤੇ ਅਸੀਂ ਲੋਕਾਂ ਨੂੰ ਜਾਂ ਅਸੀਂ ਬਾਹਰ ਸੰਗਤ ਨੂੰ ਜਾਂ ਬਾਹਰ ਲੋਕਾਂ ਨੂੰ ਕੀ ਸਿੱਖਿਆ ਦੇਵਾਂਗੇ? ਇਹਨਾਂ ਗੱਲਾਂ ਤੋਂ ਉੱਚਾ ਉੱਠਣਾ ਆ। ਆਪਣੇ ਅਖਲਾਕ ਨੂੰ, ਆਪਣੇ ਕਰੈਕਟਰ ਨੂੰ ਤੁਸੀਂ ਇੰਨਾ ਉੱਚਾ ਕਰਨਾ ਕਿ ਲੋਕ ਅੰਸ਼ ਅੰਸ਼ ਕਰਨ ਤੁਹਾਡੇ ਤੋਂ ਕੁਛ ਸਿੱਖ ਸਕਣ। ਮੈਨੂੰ ਤਾਂ ਬਾਰ ਬਾਰ ਇੱਦਾਂ ਲੱਗੂਗਾ ਸਾਡੇ ਕੋਲ ਦੱਸਣ ਨੂੰ ਹੈ ਕੀ ਆ, ਅਸੀਂ ਖਾਲੀ ਤੁਰੇ ਫਿਰਦੇ ਆ। ਇਸ ਕਰਕੇ ਮੈਂ ਅੱਜ ਮਾਫੀ ਮੰਗਦਾ ਹਾਂ। ਮੇਰੇ ਪਰਿਵਾਰ ਜੋ ਵੀ ਚਾਹੇ ਦੂਰ ਦਰਾਜਾਂ ਤੋਂ ਆ ਕੇ ਇੱਥੇ ਆ ਕੇ ਮੈਂ ਨਾਂ ਬੁਲਾਉਣਾ ਭੁੱਲ ਗਿਆ। ਇਸ ਟੀਮ ਦੇ ਵਿੱਚ ਭਾਈਵਾਲ ਜਿਹੜੇ ਉਹ ਇੰਦਰਜੀਤ ਆਪਣੇ ਜੰਡਿਆਲੇ ਤੋਂ, ਉਹ ਵੀ ਆ ਕੇ ਸ਼ਰੀਕ ਹੋਏ ਆ, ਉਹ ਵੀ ਆ ਕੇ ਪੂਰੀ ਨੱਠ ਭੱਜ ਉਹਨਾਂ ਨੇ ਕੀਤੀ ਆ ਪੰਦਰਾਂ ਵੀਹ ਦਿਨ ਆ ਕੇ ਇਸ ਤਿਆਰੀ ਦੇ ਵਿੱਚ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ thank you ਆ। ਜੇ ਕੋਈ ਊਣਤਾਈ ਜਾਂ ਕੋਈ ਕਮੀ ਰਹਿ ਗਈ ਹੋਵੇ, ਮੈਂ ਮਾਫੀ ਦਾ ਜਾਚਕ ਹਾਂ। ਸੋ ਪਰ ਬਹੁਤ ਵੱਡੀ ਦੇਣ ਆ, ਇੰਨੀ ਸੰਗਤ ਦਾ ਆਉਣਾ ਇੱਕ ਬਹੁਤ ਵੱਡੀ ਮਾਣ ਦੀ ਗੱਲ ਆ। ਸੋ ਮੈਂ ਸਾਰਿਆਂ ਨੂੰ ਫੇਰ ਤੋਂ ਵਧਾਈ ਦਿੰਦਾ ਹਾਂ। ਪੰਜ ਜੈਕਾਰੇ ਲਾ ਕੇ ਮੇਰਾ ਸਹਿਯੋਗ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਵੀਰ ਜੀ।